ਸ਼ਾਨੇ ਪੰਜਾਬ న్యూਸ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸ਼ਾਸਕ ਕਾਲ ਜੀ ਮੈਂ ਤੁਹਾਡਾ ਆਪਣਾ ਲक्की ਕੁਰਾਲੀ ਯੋਗ ਸੇਵਾਮਕ ਕਲੱਬ ਖੇਡਾਂ ਵਾਲ ਨੰਬਰ 6 ਦੀਆਂ ਮੋਬਾਈਲ ਛੱਡੋ ਖੇਡਾ ਅਪਣਾਓ ਦਾ ਜੋ ਕਿ ਅੱਜ ਦੂਜਾ ਦਿਨ ਹੈ ਸੋ ਦੂਜੇ ਦਿਨ ਵਿੱਚ ਜੋ ਕਿ ਮੁੱਖ ਮਹਿਮਾਨ ਮੇਜੇ ਪਹੁੰਚੇ ਸਨ ਉਹ ਹਨ ਗੁਰਸਰਨ ਸਿੰਘ ਵਿਧਰਖਿਆ ਜੀ ਉਹਨਾਂ ਨੇ ਆਪਣਾ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਦੂਜੇ ਪਾਸੇ ਹੇਮਰਾਜ ਵਰਮਾ ਜੀ ਜੋ ਕਿ ਹੈਪੀ ਜੀ ਨਾਮ ਨਾਲ ਸਾਡੇ ਕੁਰਾਲੀ ਨਾਲ ਪਛਾਣੇ ਜਾਂਦੇ ਹਨ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲਗਵਾਈ ਸੋ ਦੇਖਿਤ ਰੋਸ਼ਾਨੇ ਪੰਜਾਬ ਨਿਊਜ਼ ਚੈਨਲ ਮੈਂ ਤੁਹਾਡਾ ਮਨ ਲੱਕੀ ਕੁਰਾਲੀ ਆ ਸੁਖੀ ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ ਆ ਜੀ ਭਾਈ ਮਿੱਤੂ ਭਾਈ ਰਾਣਾ ਜੀ ਆਸ਼ੀਰਵਾਦ ਆਓ ਆਓ ਨਾਲ ਆਓ ਭਾਈ ਸਾਹਮਣੇ ਥੋੜਾ ਜਿਹਾ اچھا بھائی سارے ٹھیک ہو گئے ہیں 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 سارے लेबर वर्सेस साइनिंग लेबर तो वे टीम बस स्ट्रांग है ਸਤਿ ਸ੍ਰੀ ਅਕਾਲ ਜੀ ਸਾਡੇ ਨਾਲ ਮੌਜੂਦ ਨੇ ਗੁਰਸ਼ਰਨ ਸਿੰਘ ਜੀ ਬਿੰਦ ਰੱਖਿਆ ਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਭਾਜੀ ਸੋ ਮੋਬਾਈਲ ਛੱਡੋ ਤੇ ਖੇਡਾ ਬਣਾਓ ਵਾਰਡ ਨੰਬਰ 6 ਦੇ ਖੇਡਾ ਜੋ ਕਿ ਰੋਕੀ ਜੀ ਜੋ ਕਿ ਪਰਿਵਾਰ ਰਹਿਣ ਪ੍ਰਧਾਨਗੀ ਵੀ ਕਰ ਰਹੇ ਹਨ ਇਸ ਜੋ ਟੂਰਨਾਮੈਂਟ ਚੱਲ ਰਿਹਾ ਹੈ ਦੋਜਾ ਉਸ ਦਾ ਦੂਜਾ ਦਿਨ ਹੈ ਸੋ ਕੀ ਕਹਿਣਾ ਚਾਹੋ ਪਹਿਲਾਂ ਤਾਂ ਮੈਂ ਵਧਾਈ ਦੇ ਪਾਤਰ ਨੇ ਰੋਕੀ ਜੀ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਇੱਕ ਸੋਚ ਲਈ ਕਿਉਂਕਿ ਵੱਡੇ ਟੂਰਨਾਮੈਂਟ ਦੇ ਵਿੱਚ ਜਿਹੜੇ ਗਰਾਊਂਡ ਗ੍ਰਾਸ ਰੂਟ ਦੇ ਪਲੇਅਰ ਹੁੰਦੇ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਵੱਡੇ ਟੂਰਨਾਮੈਂਟ ਵਿੱਚ ਜਿਹੜੇ ਪਲੇਅਰ ਆਲਰੇਡੀ ਜਨਾ ਨਾਂ ਹੁੰਦਾ ਉਹੀ ਪਲੇਅਰਾਂ ਨੂੰ ਥਾਂ ਮਿਲਦੀ ਆ ਐਦਾਂ ਦੇ ਛੋਟੇ ਇਵੈਂਟ ਐਦਾਂ ਦੇ ਛੋਟੇ ਟੂਰਨਾਮੈਂਟ ਹੋਣੇ ਬੜੇ ਜ਼ਰੂਰੀ ਨੇ ਜਿਹੜੇ ਸਾਡਾ ਗ੍ਰਾਸ ਰੂਟ ਹੈ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਖੇਡਣ ਦਾ ਮੌਕਾ ਮਿਲਦਾ ਸੋ ਇਹਨਾਂ ਦੀ ਸੋਸ ਸੀਗੀ ਰੋਕੀ ਜੀ ਦੀ ਕਿ ਸਾਡੇ ਕੋਲ ਆਏ ਤੇ ਕਿ ਵੀ ਵਿਰਾਸ ਇਸ ਚੀਜ਼ ਕਰਾਉਣਾ ਚਾਹੁੰਦੇ ਆ ਤੇ ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ ਜਿਸ ਤਰ੍ਹਾਂ ਸਹਿਯੋਗਤਾ ਨੂੰ ਚਾਹੀਦਾ ਸੀ ਦਵਾਂਗੇ ਬਹੁਤ ਵਧੀਆ ਬਹੁਤ ਬੱਚੇ ਨੇ ਕੱਲ ਪਾਰਟਿਸਪੇਟ ਆਇਏ ਹੋਏ ਨੇ ਪਾਰਟਿਸਿਪੇਟ ਕਰਨ ਬੜੀ ਖੁਸ਼ੀ ਹੋਈ ਮੇਰਾ ਵਾਰਡ ਹੀ ਆ ਤੇ ਸਾਡਾ ਗਵਾਂਡ ਵੀ ਆ ਤੇ ਆਪਣੇ ਘਰ ਦੇ ਨੇੜੇ ਐਨੇ ਵਧੀਆ ਪ੍ਰੋਗਰਾਮ ਹੁੰਦਾ ਤਾਂ ਖੁਸ਼ੀ ਤਾਂ ਹੁੰਦੀ ਆ ਬਾਕੀ ਸਾਰੀ ਟੀਮ ਵਧਾਈ ਦੇ ਪਾਤਰ ਆ ਸੋ ਵੀਰ ਜੀ ਸਾਰੇ ਨੂੰ ਕਹਿ ਸਕਦੇ ਅੱਜ ਦੇ ਜੋ ਕੁਝ ਨੌਜਵਾਨ ਨੇ ਨਸ਼ਿਆਂ ਵੱਲ ਜਿਆਦਾ ਰੁਝਾਨ ਚੱਲ ਰਹੇ ਆ ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋ ਦੇਖੋ ਨਸ਼ਿਆਂ ਤੋਂ ਤੁਸੀਂ ਤਾਂ ਹੀ ਦੂਰ ਰਹਿ ਸਕਦੇ ਆਂ ਅਗਰ ਖੇਡਾਂ ਦਾ ਮਾਹੌਲ ਸਿਰਜਿਆ ਜਾਵੇ ਹੁਣ ਜਿਹੜੇ ਬੱਚਾ ਗੇਡਾ ਦੇਖਣਗੇ ਉਹਨੂੰ ਖੇਡਾਂ ਪ੍ਰਤੀ ਚੇਟਕ ਲੱਗੂਗੀ ਜੇ ਉਹ ਨਸ਼ਾ ਦੇਖਣਗੇ ਤਾਂ ਨਸ਼ੇ ਦੀ ਚੇਟਕ ਲੱਗੂਗੀ ਸੋ ਸਾਨੂੰ ਵੱਧ ਤੋਂ ਵੱਧ ਇਦਾਂ ਦੇ ਇਵੈਂਟਸ ਛੋਟੇ-ਮੋਟੇ ਇਵੈਂਟ ਚਾਹੇ ਕੋਈ ਡਾਂਸ ਕੰਪੀਟੀਸ਼ਨ ਆਇਆ ਚਾਹੇ ਕੋਈ ਰੈਂਕ ਕੰਪੀਟੀਸ਼ਨ ਆਇਆ ਚਾਹੇ ਕੋਈ ਕਵਿਤਾ ਕੰਪੀਟੀਸ਼ਨ ਆਇਆ ਚਾਹੇ ਕੋਈ ਸਪੋਰਟਸ ਹੈ ਇੱਕ ਐਕਟੀਵਿਟੀਆਂ ਕਰਦੇ ਰਹਿਣਾ ਚਾਹੀਦਾ ਸਮਾਜ ਦੇ ਵਿੱਚ ਤਾਂ ਕਿ ਬੱਚਿਆਂ ਦਾ ਮਾਈਂਡ ਹੈ ਜਿਹੜਾ ਉਹ ਗਲਤ ਜਿਗਰ ਦੇ ਡਿਵਰਟ ਨਾ ਹੋਵੇ ਸੋ ਸਰਕਾਰਾਂ ਵੀ ਇਸ ਦੇ ਕੋਸ਼ਿਸ਼ ਕਰ ਰਹੀਆਂ ਲਗਾਤਾਰ ਭਗਵੰਤ ਮਾਨ ਜੀ ਲੱਗੇ ਹੋਏ ਨੇ ਪੰਜਾਬ ਦੇ ਤੁਹਾਨੂੰ ਪਤਾ ਅਜ ਤੱਕ ਕਦੇ ਵੀ ਇਤਿਹਾਸ ਨਹੀਂ ਹੋਇਆ ਜਿਨੇ ਨਸ਼ੇ ਦੇ ਖਿਲਾਫ ਐਡਾ ਸਖਤ ਕਾਨੂੰਨ ਲਿਆ ਕਾਨੂੰਨ ਲਿਆ ਕੇ ਫਿਰ ਉਹ ਲਾਗੂ ਕੀਤਾ ਤੇ ਤੁਸੀਂ ਦੇਖੋ ਤਕਰੀਬਨ 240-45 ਤੱਕ IAS ਅਫਸਰ ਜਿਹੜੇ ਇਹਨਾਂ ਨੇ ਬਰਖਾਸਤ ਕਰਦੇ ਸਜ਼ਾ ਕਰ ਰਹੇ ਨੇ ਅੰਦਰ ਕਰਦੇ ਨੇ ਅੱਜ ਤੱਕ ਕਦੇ ਵੀ ਇਤਿਹਾਸ ਨਹੀਂ ਹੋਇਆ ਕਿ ਇੰਨੀ ਬੜੀ ਤਦਾਦ ਦੇ ਵਿੱਚ ਆਈ ਐਸ ਲੋਬੀ ਜਾਂ ਅਫਸਰਸ ਨੂੰ ਸਰਕਾਰ ਨੇ ਰੰਗੇ ਹੱਥੀ ਲਿਆ ਹੋਵੇ ਉਹ ਜੋਤ ਕਲੱਬ ਪੰਜਾਬ ਜੋ ਕਿ ਵਾਰ ਨੰਬਰ 6 ਚ ਇਹ ਜਾ ਉਪਰਾਲਾ ਕਰ ਰਿਹਾ ਤੁਹਾਨੂੰ ਲੱਗਦਾ ਕਿ ਹਰ ਇੱਕ ਵਾਰ ਜਿਹਾ ਆਇਆ ਜਿਹਾ ਉਪਰਾਲਾ ਕੀਤਾ ਜਾਂਦਾ ਹੈ ਬਿਲਕੁਲ ਹਰ ਇੱਕ ਵਾਰ ਦੇ ਵਿੱਚ ਇਦਾਂ ਦੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਆ ਸਾਡੀ ਜਿੱਥੇ ਵੀ ਸੇਵਾਵਾਂ ਦੀ ਲੋੜ ਹੋਈ ਭਾਵੇਂ ਉਹ ਕੁਰਾਲੀ ਹੋਵੇ ਜਾਂ ਕੁਰਾਲੀ ਦੇ ਬਾਹਰ ਹੋਵੇ ਕੋਈ ਗੱਲ ਨਹੀਂ ਜਿੰਨੇ ਚੋਕੇ ਪਰਮਾਤਮਾ ਨੇ ਕੀਤਾ ਅਸੀਂ ਜ਼ਰੂਰ ਸਾਥ ਦੇਵਾਂਗੇ ਸੋ ਇਦਾਂ ਦੇ ਇਵੈਂਟ ਹੋਣੇ ਬਹੁਤ ਜ਼ਰੂਰੀ ਆ ਧੰਨਵਾਦ ਧੰਨਵਾਦ ਵੀ ਸ੍ਰੀ ਕਾਲ ਜੀ ਸਾਡੇ ਨਾਲ ਮਿਲ ਜੁੜਦੇ ਹੇ ਮੁਰਾਦ ਬਰਮਾ ਜਿਨ੍ਹਾਂ ਨੂੰ ਕਿ ਕੁਰਾਲੀ 'ਚ ਅਕਸਰ ਹੀ ਹੈਪੀ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੋ ਕਿ ਹਰ ਚਾਹੇ ਕੋਰਾਲੀਸ਼ ਜਾਗਰਣ ਹੋਣ ਜਾਂ ਸਪੋਰਟਸ ਦੇ ਕੱਪ ਕੋਈ ਵੀ ਕੰਮ ਹੋਣ ਲੋਕ ਭੁਲਾਈ ਦੇ ਕਰਮਾਂ ਲਈ ਬੱਦ ਚੜ ਕੇ ਆਪਣਾ ਯੋਗਦਾਨ ਪਾਉਂਦੇ ਹਨ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵਾਰਡ ਨੰਬਰ 6 ਜਾਂ ਖੇਡਾਂ ਮੋਬਾਈਲ ਛੱਡੋ ਖੇਡਾਂ ਅਪਣਾਓ ਸੋ ਕਿੱਦਾਂ ਦਾ ਲੱਗਿਆ ਟੀਚਰ ਦੇਖੋ ਪਹਿਲਾਂ ਤਾਂ ਮੈਂ ਵਾਰਡ ਨੰਬਰ 6 ਦੇ ਵਿੱਚ ਮੇਰਾ ਆਫਿਸ ਵੀ ਹੈ ਔਰ ਜਿਹੜਾ ਵਾਰਡ ਨੰਬਰ 6 ਹੈ ਇਹ ਮੇਰਾ ਆਪਣਾ ਹੀ ਸਮਲੋ ਘਰ ਹੈ ਮਿਰੋਕੀ ਮੇਰਾ ਵੀਰ ਹਮੇਸ਼ਾ ਹੀ ਆੰਦਾ ਜਾਂਦਾ ਕਹਿੰਦਾ ਦਾ ਵੀ ਆਪਾਂ ਨੇ ਇਹ ਜੋ ਖੇਡਾਂ ਦਾ ਪ੍ਰੋਗਰਾਮ ਹੈ ਕੋਈ ਵੀ ਕਿਸੇ ਨਾ ਕਿਸੇ ਦਿਨ ਆਪਾਂ ਨੇ ਇਹ ਕਰਨਾ ਹੈ ਸੋ ਰੱਬ ਦਾ ਸ਼ੁਕਰ ਮੰਨੂਗਾ ਵਾ ਕਿ ਬਹੁਤ ਜਲਦੀ ਹੀ ਇਹਨਾਂ ਨੇ ਉਫਰਾਲਾ ਕੀਤਾ ਔਰ ਇਸ ਗੇਮ ਦੇ ਤਿੰਨ ਗੇਮਾਂ ਜੋ ਰੱਖੀਆਂ ਗਈਆਂ ਇੱਕ ਬੈਡਮਿੰਟਨ ਇੱਕ ਬਾਸਕਟਬਾਲ ਬਾਲੀਵਾਲ ਸੋਰੀ ਇੱਕ ਰੱਸਾ ਖਿੱਚੀ ਦਾ ਇਹ ਤਿੰਨੋਂ ਬੋਲਾਂ ਹੈਗੀਆਂ ਗੇਮਾਂ ਹੈਗੀਆਂ ਜੋ ਹਿੱਕ ਦੇ ਜੋਰ ਦੀਆਂ ਗੇਮਾਂ ਹੈ ਕਿਉਂਕਿ ਜੋ ਰੱਸਾ ਖਿੱਚਣਾ ਹੈ ਉਹ ਵੀ ਹਿੱਕ ਦੇ ਨਾਲ ਖਿੱਚ ਹੁੰਦਾ ਹੈ ਔਰ ਜੋ ਬੈਡਮਿੰਟਨ ਹੈ ਉਹਦੇ ਵਿੱਚ ਵੀ ਬਹੁਤ ਜ਼ੋਰਦਾ ਹੈ ਔਰ ਉਸ ਤੋਂ ਬਾਅਦ ਜੋ ਹੈਂਡਵਾਲ ਹੈ ਉਹਦੇ ਵਿੱਚ ਵੀ ਬਹੁਤ ਪ੍ਰੈਕਟਿਸ ਦੀ ਲੋੜ ਹੁੰਦੀ ਹੈ ਔਰ ਇਸ ਦੇ ਮੈਂ ਤਾਂ ਸਾਰਾ ਸਨੇ ਇਸ ਦਾ ਰੋਕੀ ਨੂੰ ਹਰ ਜੋ ਇਹਨਾਂ ਦੀ ਟੀਮ ਹੈ ਉਹਨਾਂ ਨੂੰ ਮੈਂ ਦਊਂਗਾ ਕਿਉਂਕਿ ਜੋ ਐਦਾਂ ਦੇ ਉਪਰਾਲੇ ਆ ਬਹੁਤ ਘੱਟ ਲੋਕੀ ਕਰਦੇ ਆ ਮੈਂ ਇੱਕ ਹੋਰ ਵੀ ਗੱਲ ਕਰਨਾ ਚਾਹੁੰਦਾ ਕਿ ਰੋਕੀ ਮੇਰਾ ਵੀਰ ਬਹੁਤ ਵਧੀਆ ਇਨਸਾਨ ਹੈ ਔਰ ਕਿਉਂਕਿ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਇਹਨਾਂ ਨੇ ਇਹ ਜੋ ਕੰਮ ਕੀਤਾ ਹੈ ਗੇਮ ਦਾ ਮੈਂ ਬਹੁਤ ਹੀ ਨਦੀ ਸਰਾਹਣਾ ਕਰੂੰਗਾ ਮੈਂ ਤਾਂ ਸਾਰੇ ਜੋ ਵਰਗ ਦੇ ਛੋਟੇ ਹੈ ਜਿਹੜੇ ਵੱਡੇ ਹੈ ਨਸਿਆਂ ਨੂੰ ਛੱਡ ਕੇ ਇਹਨਾਂ ਗੇਮਾਂ ਦੇ ਵਿੱਚ ਭਾਗ ਲਾਓ ਤਾਂ ਕਿ ਜੋ ਆਪਣਾ ਪੰਜਾਬ ਰੰਗਲਾ ਪੰਜਾਬ ਬਣ ਸਕੇ ਐਦਾਂ ਦੀਆਂ ਗੇਮਾਂ ਹਮੇਸ਼ਾ ਹੀ ਕਰਾਂਦੇ ਰਹਿਣਾ ਚਾਹੀਦਾ ਹੈ ਗੇਮਾਂ ਦੇ ਨਾਂ ਦੇ ਵਿੱਚ ਲੋਕਾਂ ਨੂੰ ਆਪਸੇ ਵਿੱਚ ਮੇਲ ਬੁਲਾਮ ਕਰਨਾ ਪੈਂਦਾ ਹੈ ਓਹੋ ਇੱਕ ਦੂਜੇ ਦੇ ਨਾਲ ਰਲ ਕੇ ਹਰ ਇੱਕ ਦੂਜੇ ਦਾ ਸਹਿਯੋਗ ਦੇ ਕੇ ਇਦਾਂ ਦੀਆਂ ਗੇਮਾਂ ਇਦਾਂ ਦੇ ਪ੍ਰੋਗਰਾਮ ਉਚੀਚੇ ਜਾਂਦੇ ਆ ਮੈਂ ਰੋਕੀ ਜੀ ਨੂੰ ਹਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਰਨਾ ਕਿਉਂਕਿ ਜੋ ਇਦਾਂ ਦੇ ਪ੍ਰੋਗਰਾਮ ਹੈ ਬਹੁਤ ਲੋਕੀ ਘਟ ਕਰਾਉਂਦੇ ਆ ਔਰ ਮੈਂ ਮੁਰਤੋਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰ ਰਿਹਾ ਹਾਂ ਜਿੱਦਾਂ ਕਿ ਤੁਸੀਂ ਕਿਹਾ ਕਿ ਇਹੋ ਜਿਹੇ ਪ੍ਰੋਗਰਾਮ ਕਰਾਉਣ ਚਾਹੀਦੇ ਤਾਂ ਅਨੁਲਾਗਦਾ ਕਿ ਜੋ ਇਹ ਜੋ ਖੇਡਾਂ ਵਾਲੇ ਪ੍ਰੋਗਰਾਮ ਹਨ ਇਹ ਸਾਨੂੰ ਇੱਕ ਜਾਤ ਪਾਤ ਤੋਂ ਉੱਪਰ ਉੱਠ ਕੇ ਸੋ ਇਹ ਖੇਡਾਂ ਖੇਡੀਆਂ ਜਾਂਦੀਆਂ ਹਨ ਜਿੱਥੇ ਕਿ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਾਤਪਾਤ ਤੋਂ ਉੱਠ ਕੇ ਕਿਉਂਕਿ ਜੋ ਗੇਮ ਹੈ ਉਹ ਇਨਸਾਨੀਅਤ ਦੀ ਗੇਮ ਹੈ ਨਾ ਕਿ ਕਿਸੇ ਜਾਤਪਾਤ ਦੀ ਗੇਮ ਹੈ ਜੋ ਪੇਰੈਂਟਸ ਹੈ ਪੇਰੈਂਟਸ ਕੋਈ ਨਹੀਂ ਕਹਿੰਦਾ ਵੀ ਮੇਰਾ ਬੱਚਾ ਕਿਸੇ ਨਸ਼ੇ ਦੇ ਵਿੱਚ ਜਾਵੇ ਇਹ ਆ ਗੇਮ ਦੇ ਵਿੱਚ ਨਾ ਜਾਵੇ ਅੱਜ ਦੇ ਟਾਈਮ ਦੇ ਵਿੱਚ ਗੇਮਾਂ ਦੀ ਜੋ ਵੈਲਿਊ ਹੈ ਮੈਨੂੰ ਪਤਾ ਹੈ ਕਿਉਂਕਿ ਮੇਰੇ ਫਾਦਰ ਸ਼੍ਰੀ ਰਾਮ ਗੋਪਾਲ ਵਰਮਾ ਲੇਟ ਸ਼੍ਰੀ ਰਾਮ ਗੋਪਾਲ ਵਰਮਾ ਚਕਵਾਲ ਸਕੂਲ ਦੇ ਸਾਹਮਣੇ ਉਹਨਾਂ ਦਾ ਜੋ ਕਾਰੋਬਾਰ ਸੀ ਮੈਂ ਉਹਨਾਂ ਕੋਲ ਜਾਣਾ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹਿਣਾ ਆਨੰਦਪਾਲ ਵਰਮਾ ਹੁੰਦੇ ਸੀਗੇ ਉਸ ਟਾਈਮ ਉਹਨਾਂ ਦੇ ਨਾਲ ਰੱਖ ਕੇ ਔਰ ਯਾਦਵਿੰਦਰ ਜੀ ਔਰ ਡੀਪੀ ਹੁੰਦੇ ਸੀਗੇ ਪੂਸ਼ੀ ਮਾਸਟਰ ਜੀ ਸਾਡੇ ਪੀਟੀ ਮਾਸਟਰ ਹੁੰਦੇ ਸੀ ਅਸੀਂ ਖੁਦ ਅੰਦਰ ਗੇਮਾਂ ਖੇលਦੇ ਰਹੇ ਹਾਂ ਉਹਨਾਂ ਨੇ ਸਾਨੂੰ ਡੰਡੇ ਨਾਲ ਵੀ ਖਿਲਾਣਾ ਪਿਆਰ ਨਾਲ ਵੀ ਖਿਲਾਣਾ ਸੋ ਐਦਾਂ ਦੇ ਜੋ ਭੇਦ ਭਾਵ ਹੈ ਵੀ ਜਾਤ ਪਾਤ ਦੇ ਐਦਾਂ ਦੇ ਗੇਮਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ ਔਰ ਨਾ ਕਦੇ ਰੱਖਣੇ ਚਾਹੀਦੇ ਆ ਕਿਉਂਕਿ ਜੋ ਇਨਸਾਨੀਅਤ ਦੀ ਗੇਮ ਹੈ ਇਨਸਾਨੀਅਤ ਦੀ ਗੇਮ ਹੈ ਨਾ ਕਿ ਕਿਸੇ ਜਾਤ ਪਾਤ ਦੀ ਗੇਮ ਹੈ ਗੇਮ ਕੋਈ ਛੋਟੀ ਵੱਡੀ ਨਹੀਂ ਹੁੰਦੀ ਹੈਗੀ ਗੇਮ ਦਾ ਮਤਲਬ ਹੁੰਦਾ ਹੈ ਕਿ ਜੋ ਸਰੀਰ ਨੂੰ ਬਿਮਾਰੀਆਂ ਤੋਂ ਬਚਾਣਾ ਕਿਸੇ ਵੀ ਤਰ੍ਹਾਂ ਦੀ ਗੇਮ ਹੈ ਉਹ ਐਦਾਂ ਹੀ ਲਾਣੀ ਚਾਹੀਦੀ ਹੈ ਔਰ ਜਿੱਦਾਂ ਕਿ ਵਾਰਡ ਨੰਬਰ 6 ਦੇ ਵਿੱਚ ਮੈਂ ਤਾਂ ਹਰ ਇੱਕ ਵਾਰਡ ਦੇ ਵਿੱਚ ਕਹੂੰਗਾ ਕਿ ਸਾਰੇ ਬਾਡਾਂ ਦੇ ਵਿੱਚ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਔਰ ਮੈਂ ਤਾਂ ਖੁਦ ਇਹ ਚਾਹੂੰਗਾ ਕਿ ਜੋ ਸਾਡਾ ਇੱਕ ਆਉਣ ਵਾਲੇ ਦਿਨਾਂ ਵਿੱਚ ਮੰਨਿਆ ਜਾ ਸਕਦਾ ਹੈ ਕਿ ਤੁਹਾਡੇ ਵੱਲੋਂ ਕੋਈ ਇਹੋ ਜਿਹਾ ਪ੍ਰੋਗਰਾ ਕੀਤਾ ਜਾ ਸਕੇ। ਹਾਂ ਮੈਂ ਤਾਂ ਬਹੁਤ ਖੁਸ਼ ਹੋਇਆ ਅੱਜ। ਮੈਂ ਦੇਖਿਆ ਮੇਰੇ ਨਾਲ ਹੁਣੇ ਅਸੀਂ ਫਾਈਨਲ ਕੀਤਾ ਹੈ। ਮਰਦੀਪ ਹੈ ਇਹਦੇ ਨਾਲ ਮੇਰੇ ਹੈਗੇ ਆ। ਇਹਨਾਂ ਨੇ ਵੀ ਅੱਜ ਅਸੀਂ ਗਜ਼ੈ ਵੀ ਅਸੀਂ ਵੀ ਬਹੁਤ ਜਲਦੀ ਵਾਰਡ ਨੰਬਰ 17 ਦੇ ਵਿੱਚ ਇਹ ਆ ਹੋਰ ਵੀ ਕਿਤੇ ਜਿੱਦਾਂ ਵੀ ਕੋਈ ਪ੍ਰੋਗਰਾਮ ਹੋਇਆ। ਅਸੀਂ ਸਹਿਰ ਦਾ ਸਾਂਝਾ ਪ੍ਰੋਗਰਾਮ ਕਰਾਵਾਂਗੇ ਔਰ ਸਾਨੂੰ ਇਨਵਾਈਟ ਕਰਾਂਗੇ ਔਰ ਇਹ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਗੇਮਾਂ ਨੂੰ ਅਪਣਾਓ ਜੋ ਬਿਮਾਰੀਆਂ ਐ ਦੁੱਖਾਂ ਤੋਂ ਦੂਰ ਹੋ ਕੇ ਔਰ ਨਸ਼ਿਆਂ ਤੋਂ ਬਚਣ ਦੇ ਲਈ ਗੇਮਾਂ ਬਹੁਤ ਜ਼ਰੂਰੀਆਂ ਅੱਜ ਦਾ ਜੋ ਪੰਜਾਬ ਹੈ ਪੰਜਾਬ ਦੇ ਵਿੱਚ ਗੇਮ ਬਹੁਤ ਜ਼ਰੂਰੀ ਹੈ ਔਰ ਕਿਉਂਕਿ ਲੋਕੀ ਨਸ਼ਿਆਂ ਵੱਲ ਜਿਆਦਾ ਵੱਚੁਕੇ ਆ ਉਹਨਾਂ ਨਸ਼ਿਆਂ ਨੂੰ ਮੁਕਤੀ ਪਾਣ ਦੇ ਲਈ ਜੋ ਗੇਮ ਹੈ ਨਾ ਇਹ ਮਨ ਨੂੰ ਹਰ ਸਰੀਰ ਨੂੰ ਬਹੁਤ ਬਲ ਦਿੰਦੀ ਹੈ ਸ਼ਕਤੀ ਦਿੰਦੀ ਹੈ ਸੋਚਣ ਦੀ ਸਮਝਣ ਦੀ ਬਹੁਤ ਸ਼ਕਤੀ ਆਂਦੀ ਹੈ ਸੋ ਐਨਾ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਚੈਨਲ ਦਾ ਔਰ ਮੇਰੇ ਜੋ ਪੱਤਰਕਾਰ ਵੀਰ ਹੈ ਸੰਦੀਪ ਹੋਏ ਇਧਰ ਲक्की ਜੀ ਤੁਸੀਂ ਹੋਏ ਮੇਰੇ ਵੱਡੇ ਵੀਰ ਹੈ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿਉਂਕਿ ਐਦਾਂ ਦੇ ਪ੍ਰੋਗਰਾਮ ਦਾ ਜੋ ਤੁਸੀਂ ਕਵਰੇਜ ਕਰਕੇ ਸਾਰੇ ਸ਼ਹਿਰ ਨੂੰ ਹੀ ਨਹੀਂ ਸਾਰੇ ਵਰਲਡ ਦੇ ਵਿੱਚ ਭੇਜਦੇ ਆ ਬਹੁਤ ਬਹੁਤ ਤੁਹਾਨੂੰ ਮੁਬਾਰਕ ਧੰਨਵਾਦ ਵੀਰ ਜੀ ਹੋ ਸਾਡੇ ਨਾਲ ਮੌਜੂਦ ਨੇ 버ਗਰ ਵਾਈਜ਼ ਜੋ ਕਿ ਦੀਪੂ ਵੀਰ ਜੀ ਸਾਡੇ ਨਾਲ ਮੌਜੂਦ ਨੇ ਜੋ ਕਿ ਮਹਾ ਮਾਇਦਾ ਜਾਗਰਣ ਹੋਏ ਇਹ ਆ ਹੋਰ ਕਈ ਬਸ ਚੜ ਕੇ ਆਪਣਾ ਯੋਗਦਾਨ ਪਾਉਂਦੇ ਸੋ ਵੀਰ ਜੀ ਅੱਜ ਤੁਸੀਂ ਇੱਥੇ ਆਏ ਹੋ ਜੋ ਕਿ ਟੂਰਨਾਮੈਂਟ ਚੱਲ ਰਿਹਾ ਹੈ ਵਾਰਡ ਨੰਬਰ 6 ਵਿੱਚ ਖੇਡਾਂ ਦਾ ਸੋ ਕੀ ਕਹਿਣਾ ਚਾਹੋ ਇਹ ਤਾਂ ਹੀ ਕਹਿਣਾ ਚਾਹੂਗਾ ਕਿ ਜੀ ਬਹੁਤ ਵਧੀਆ ਉਪਰਾਲਾ ਕਰਿਆ ਜੀ ਇਹਨਾਂ ਨੇ ਵਾਰਡ ਨੰਬਰ 6 ਵਾਲਿਆਂ ਨੇ ਕਿ ਬਹੁਤ ਖੁਸ਼ੀ ਹੋਈ ਜਿਕਣਾ ਅਸੀਂ ਭਗਤੀ ਲੈਣ ਦੇ ਵਿੱਚ ਬੱਚਿਆਂ ਨੂੰ ਛੋਟੇ-ਛੋਟੇ ਨੇ ਜੋੜ ਰਹੇ ਆਂ ਉਹਦੇ ਸਾਡੇ ਗੋਲਡੀ ਵੀਰ ਜੀ ਹੋਗੇ ਉਹ ਛੋਟੇ-ਛੋਟੇ ਬੱਚਿਆਂ ਨੂੰ ਗੇਮਿੰਗ ਜ਼ੋਨ ਦੇ ਵਿੱਚ ਪਾ ਰਹੇ ਆਂ ਪਰ ਬਹੁਤ ਜ਼ਿਆਦਾ ਵਧੀਆ ਹੋਇਆ ਤੇ ਸਾਡਾ ਜਿਹੜਾ ਸਨਾਤਨ ਦਰਮ ਜਾਗ ਕੁਦਾ ਇਹੀ ਉਪਾਅ ਚਾਹੀਏ ਜਰੂਰੀ ਨਹੀਂ ਕਿ ਜਾਗਰਣ ਹਰ ਇੱਕ ਚੀਜ਼ ਐਕਟੀਵਿਟੀ ਦੇ ਵਿੱਚ ਅਸੀਂ ਹੁਣ ਅੱਗੇ ਆਉਣਾ ਚਾਹੁੰਦੇ ਆ ਅਸੀਂ ਸੋਚ ਰਹੇ ਕਿ ਹੁਣ ਹੈਪੀ ਪਰਮਾਜੀ ਨਾਲ ਸਾਡੀ ਉਹਨੇ ਥੋੜੀ ਦੇਰ ਪਹਿਲਾਂ ਡਿਸਕਸ ਹੋਈ ਸੀਗੀ ਕਿ ਅਚਾਹ ਸੋਚ ਰਹੇ ਕਿ ਪਾ ਕਿਸੇ بڑے ਗਰਾਊਂਡ ਦੇ ਵਿੱਚ ਕੋਈ ਥੋੜਾ ਹੋਰ ਛੋਟੇ-ਛੋਟੇ ਖੇਡਾਂ ਜਿਹੜਾ ਕਾਫੀ ਖੇਡਾ ਹੈ ਬਾਸਕਟਬਾਲ ਬੈਡਮਿੰਟਨ ਕਈ ਤਰ੍ਹਾਂ ਦੀ ਗੇਮ ਅਸੀਂ ਛੋਟੇ-ਛੋਟੇ ਲੈ ਕੇ ਆਵਾਂ ਜਿਦੇ ਵਿੱਚ ਛੋਟੇ-ਛੋਟੇ ਬੱਚੇ ਵੀ ਹੋਵਾਂਗੇ ਹੋਰ ਤੇ ਆਹੀ ਸਭ ਕੁਝ ਚੈਨਲਤਾ ਤੇ ਸੀਰੀਜ਼ ਸਾਡੇ ਅੰਦਰ ਜਾਗਰਣ ਮੰਡਲ ਦੇ ਪ੍ਰਧਾਨ ਸਾਹਿਬ ਸਾਡੇ ਕੋਲ ਤਾਂ ਕਿ ਮੈਡੀਕਲ ਕੈਂਪ ਹੋ ਜਾਵੇ ਹਾਂ ਤਾਂ ਕਿ ਮੇਨ ਮਕਸਦ ਕੀ ਹੈ ਕਿ ਬੱਚੇ ਉਹਨਾਂ ਨੂੰ ਛੱਡ ਕੇ ਘਰਾਂ ਦੇ ਅੰਦਰ ਬੈਠੇ ਛੱਡ ਕੇ ਆਊਟਡੋਰ ਗੇਮਾਂ 'ਚ ਆਵੇ ਬਸ ਆਊਟਡੋਰ ਗੇਮਾਂ 'ਚ ਜਾਵੇ ਆਪਣੇ ਆਪਣੇ ਜੋ ਕੋਈ ਵੀ ਧਰਮ ਹੈ ਕਿਸੇ ਨੂੰ ਵੀ ਮੰਨਦਾ ਹੈ ਉਹਨਾਂ ਦੇ ਬਾਰੇ ਜਾਣਕਾਰੀ ਲਵੇ ਪਤਾ ਕਰੇ ਬੱਚੇ ਦਾ ਧਿਆਨ ਗਲਤ ਪਾਸੇ ਦੀ ਬਜਾਏ ਸਹੀ ਪਾਸੇ ਲੱਗੇ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਉਪਰਾਲਾ ਕਿਹੋ ਜਿਹਾ ਵੀ ਹੋਵੇ ਉਹ ਬੱਚਿਆਂ ਦੀ ਸ਼ਹੀ ਵੱਲ ਹੋਣਾ ਚਾਹੀਦਾ ਸ਼ਹੀ ਵੱਲ ਹੋਣਾ ਚਾਹੀਦਾ ਉਹਦੇ ਵਿੱਚ ਮਾਪੇ ਦਾ ਬਹੁਤ ਵੱਡਾ ਰੋਲ ਹੈ ਮਾਪੇ ਨੂੰ ਖੁਦ ਇਸ ਟਾਈਮ ਮੈਂ ਕਹਿੰਦਾ ਵੀ ਬਾਹਰ ਨਿਕਲਣਾ ਚਾਹੀਦਾ ਬਾਹਰ ਨਿਕਲ ਕੇ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਦੇਖੋ ਅਸੀਂ ਆਪਣੇ ਟਾਈਮ ਦੇ ਵਿੱਚ ਅੱਜ ਤੰਦਰੁਸਤ ਕਿਉਂ ਹੈ ਸਾਡੇ ਬਜ਼ੁਰਗ ਕਿਉਂ ਤੰਦਰੁਸਤ ਹੈ ਸਿਰਫ ਇਸੀ ਚੀਜ਼ਾਂ ਕਰਕੇ ਹੁਣ ਹੈਪੀ ਜੀ ਨਾਲ ਮੇਰੀ ਇਹ ਹੀ ਗੱਲ ਹੋਈ ਵੀ ਸਿਰਫ ਖੇਡਾਂ ਨਹੀਂ ਹੋਰ ਵੀ ਜਿੰਨੇ ਪ੍ਰੋਗਰਾਮ ਆਉਂਦੇ ਕੋਈ ਕੰਪੀਟੀਸ਼ਨ ਕਹਿ ਲਓ ਆਰਟ ਕੰਪੀਟੀਸ਼ਨ ਕਹਿ ਲਓ ਕੋਈ ਸਿੰਗਿੰਗ ਕਹਿ ਲਓ ਕੁਝ ਵੀ ਕਹਿ ਲਓ ਉਹਨਾਂ ਵੱਲ ਵੀ ਹੁਣ ਅਸੀਂ ਅੱਗੇ ਹੋਰ ਵਧਾਵਾਂਗੇ ਬੱਚੇ ਧੰਨਵਾਦ